ਪਰਿਵਾਰ ਨੇ ਕਿ ਬੱਚੇ ਸਭ ਦੇ ਸਾਂਝੇ ਹੁੰਦੇ ਆ ਛੋਟੇ ਛੋਟੇ ਪੁਲਨਾ ਮਰ ਕੇ ਬੱਚੇ ਸਕੂਲ ਤੋਂ ਪੜ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਦੀ ਲਗਭਗ ਬੜੀ ਦਰਦਨਾਕ ਮੌਤ ਹੋਈ ਬਾਕੀ ਬੱਚੇ ਜ਼ਖਮੀ ਹੋਏ ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਹੈ ਕੁਝ ਇਨਸਾਫ ਦੀ ਮੰਗ ਹੈ ਦੇਖੋ ਬੱਚਿਆਂ ਤਾਂ ਵਾਪਸ ਲਿਆ ਨਹੀਂ ਸਕਦੇ ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ ਉਹਨਾਂ ਦੇ ਹੰਝੂ ਪੂੰਝੀਏ ਹੌਸਲਾ ਦੇਈਏ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਦੁੱਖਣੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਸੋ ਮੈਂ ਅੱਜ ਦੁੱਖ ਵੰਡਣ ਲਈ ਇੱਥੇ ਪਹੁੰਚਿਆ ਹਾਂ ਸਰ ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ ਇਹ ਕੁਰਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਨਾਲ ਐਫ ਆਈ ਆਰ ਨੇ ਕੀਤੀ ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ હાજર ਜਾਂ ਬਦਲੀ ਉਹਨਾਂ ਦੀ ਕੀਤੀ ਜਾਊਗੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਅ ਹੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂ ਕਰਾਤਾ ਉਹ ਕਰਾਤਾ ਉਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿੱਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌ ਟਿਪਰ ਨੇ ਜਿਹੜੇ ਸਮਾਨੇ ਵਿੱਚ ਦੀ ਲਾਂਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ওভারਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਇਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਨ ਸੀਗਾ ਜਿਹਦੇ ਕੋਲ ਲਰਨਰ ਲਾਇਸੈਂਸ ਸੀ ਜਦ ਕਿ ਟਿਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕੀਨੇ ਇਹ ਗਲਤੀ ਕੀਤੀ ਜਾਂ ਕਿਵੇਂ ਕੀਦੇ ਨਾਲ ਮਿਲੀ ਪੁਕਤਾ ਕੋਈ ਬਖਸ਼ਾ ਨਹੀਂ ਚਾਹੀਦਾ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ پارک ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਇਹ ਤੇ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭੰਨਰਾ ਸਕੂਲ ਚ ਪੜਾਉਂਦੇ ਸੀ ਫਸਿਆਣੇ ਤੋਂ ਇੱਧਰ ਭੰਨਰਾ ਭੰਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਤਾਂ ਉਹ ਟਰੈਕਟਰ ਨੇ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀਡ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਦੋਨਾਂ ਦੀਆਂ ਲੱਤਾਂ ਜਲ ਨੂੰ हट ਗਈਆਂ ਸੀ ਬਾਅਦ ਵਿੱਚ ਉਹ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਹ ਸੱਟ ਚੋਂ ਉੱਪਰ ਨਾ ਬਹੁਤਾ ਆਉਂਦਾ ਸੋ ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਗੱਲ ਦਾ ਫੋਰ ਲੇਨ ਇਹਨੂੰ ਫੋਰ ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਹੈ ਨਹੀਂ ਸੀ ਸਾਹਿਬ ਮੈਨੂੰ ਕਹਤਾ ਕਿ ਸਾਰਾ ਇਹ ਤਾਂ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਸਕਦਾ ਪਾਤਣਾ ਤੱਕ ਕਰਾਂ ਜੀ ਤੇ ਪਸਿਆਣੇ ਉਹ ਜੋ ਹਸਪਤਾਲ ਨਾਲ ਤੇ ਹਸਪਤਾਲ ਜਿਹੜਾ ਅਪਰੇਟ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਅਪਰੇਡ ਹੁੰਦਾ ਸ਼ਾਇਦ ਕੁਝ ਬੱਚੇ ਨੇ ਜਾਨਾ ਬਚ ਵੀ ਸਕੀ ਬਿਲਕੁਲ ਹੈਨਾ ਐਮਬੂਲੈਂਸ 13 ਤਰੀਕ ਨੂੰ ਅਸੀਂ ਕੁਝ ਐਮਬੂਲੈਂਸਸ ਦੇਣੀਆਂ ਨੇ ਉਹਦੇ ਚੋਂ ਸੱਤ ਐਮਬੂਲੈਂਸ ਜਿਹੜੀਆਂ ਨੇ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਲੱਗੇ ਨੂੰ ਦੇ ਰਹੇ ਆ ਚਿਲਡਰਨ ਮੈਮ ਉਹਨਾਂ ਤੇ ਚਿਲਡਰਨ ਮੈਮੋਰੀਅਲ ਐਮਬੂਲੈਂਸ ਲਿਖਾਂਗੇ ਤੇ ताकि एकइना ने जेड़ा माइनिंग ਦੀ ਤਾਂ ਜੁਡੀਸ਼ੀਅਲ ਇਨਕੁਆਰੀ ਕਰਾਂਗੇ ਕਰਾਂਗੇ ਸੀ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ ਹੋਰਾਂ ਦੇ ਬੱਚੇ ਪੜ੍ਹਾਈ ਪੱਖੋਂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜ੍ਹਾਈ ਪੱਖੋਂ ਰਹਿ ਜਾਣ ਕਿ ਮੈਂ ਪੜ ਨਹੀਂ ਸਕਿਆ ਮੈਨੂੰ ਜਿਹੜਾ ਬੱਸ ਨਹੀਂ ਮਿਲੀ ਇਸ ਸਮਾਣੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15 20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਟਰਸਟ ਬਣਾਉਣਗੇ ਚਿਲਡਰ ਮੈਮੋਰੀ ਉਹਦੇ ਵਿੱਚ ਵੀ ਸਰਕਾਰ ਆਪਣੇ ਬਣਾਏ ਸੀਐਮ ਸਾਹਿਬ ਕਈ ਟਾਪੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਟਿੱਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿੱਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਜੋ ਕਿ ਕਿੱਥੋਂ ਚੱਲਦੇ ਓਵਰਲੋਡਡ ਹੈ ਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਵੱਡਾ ਨੈਕਸਸ ਹੀ ਫੜਿਆ ਜਾਵੇ ਸਕੂਲਾਂ ਨੂੰ ਬੱਸਾਂ ਦੇ ਵਿੱਚ ਹਲੇ ਵੀ ਦੇਖਿਆ ਜਾਂਦਾ ਸੀ ਨਹੀਂ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਝੀਆਂ ਘਟਨਾਵਾਂ ਨਾ ਹੋਣ ਦੇਖੋ 6ਵੀਂ 7ਵੀਂ ਵਾਲੇ ਬੱਚੇ ਕੁਝ ਸੀਗੇ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਾਰੇ ਨਾ ਪੈਣ ਗੱਲਾਂ ਕਰਨ ਲੱਗ ਗਏ ਕਈ ਇਸਕ ਨੇ ਬਣਦੇ ਆਈ ਪੈਸੇ ਇੰਨੇ ਇੰਟੈਲੀਜੈਂਟ ਬੱਚੇ ਸੀ ਸੁਪਨੇ ਹਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਮਾਤਮਾ ਨੂੰ ਕੁਝ ਹੋਰ ਮੰਜ਼ੂਰ ਸੀ ਪਰ ਸਰਕਾਰ ਬਿਲਕੁਲ ਬਿਲਕੁਲ ਪਰਿਵਾਰਾਂ ਦੇ ਨਾਲ ਖੜੀ ਹੈ ਬੰਦ ਮਜ਼ਦੂਰ ਦੀ ਜਿਹੜੀ ਨੌਕਰੀ ਹੈ ਸਾਹ ਇਹਨਾਂ ਅਮਰੀਕਾ ਨਾਲ ਕੋਈ ਲੜਾਈ ਕਾ ਤਾਂ ਵੀ ਰੋਲ ਰਿਹਾ ਜੀ ਜਿਹਦਾ ਜਿਹਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬਖਸ਼ਿਆ ਜਾਊਗਾ ਜੀ ਨੇ ਜੇ ਕੋਈ ਟਿਪਰਾਂ ਵਾਲੇ ਮਾਮਲੇ 'ਚ ਜਾ ਕੋ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਫਿਰ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਵੀਕ ਕਰਨੀ ਫਲਾਂ ਤਾਂ ਕੋਈ ਨਹੀਂ ਬਖਸ਼ਾ ਜੀ ਥੈਂਕ ਯੂ ਸਰ ਤੇ ਜਿਹੜੀਆਂ ਕਿਉਂਕਿ ਦੇਖੋ ਐਡੀ ਬਡੀ ਘਟਨਾ ਹੋ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਵਾਹ ਨਹੀਂ ਉਹ ਲੋਕ ਕੋਲ ਪਰ ਜਦੋਂ ਕਈ ਵਾਰ ਕੀ ਹੈ ਕਿ ਜੈਂਟਸ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਇਧਰ ਉਧਰ ਡਾਈਵਟ ਹੋ ਜਾਂਦੀ ਲੇਡੀਜ਼ ਘਰੇ ਬਿਠੇ ਬਿਠੀਆਂ ਕੰਦਮਲ ਦੇਖਦੇ ਇੱਕ ਡਿਪਰੈਸ਼ਨ ਚ ਚਲੇ ਜਾਂਦੇ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਹੜਾ ਟਰਸਟ ਹੈ ਟਰਸਟ ਵੀ ਉਹਦੇ ਚੁੱਕਾ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰ ਉਹਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਿਆਂ ਚ ਉਹ ਆਪਣੀ ਆਪਣੀ ਖੁਸ਼ੀ ਦੇਖਣੇ ਪਰਨਾ ਖਤਮ ਕਰ ਰਹੀ ਸੀ ਪਰਵਾਹ ਹਾਂਜੀ ਪਰਵਾਨਾ ਨੇ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਵਾਨਾ ਦਾ ਉਹਨਾਂ ਨੇ ਮੈਨੂੰ ਕਿਹਾ ਕਿ ਧੰਨਵਾਦ ਨਹੀਂ ਖਤਮ ਕਰ ਰਹੇ ਔਰ ਮੈਂ ਨਾਲ ਖੜਾ ਹਾਂ ਔਰ ਸੱਤ ਐਂਬੂਲੈਂਸਸ ਤੇਰਾ ਤੇ ਇੱਕ ਨੂੰ ਮਿਲ ਜਾਣੀ ਹੈ ਸਕੂਲ ਆਫ ਐਮਿਨੈਂਸ ਬਣ ਰਿਹਾ ਹੈ ਹਸਤਾ ਨੂੰ ਜਿਹੜਾ ਉਹ ਅਪਗ੍ਰੇਡ ਕਰ ਰਹੇ ਹਨ ਨਾਲ ਹੀ ਇੱਕ ਪਾਰਕਾ ਚਿਲਡਰਨ ਮੈਮੋਰੀਅਲ ਪਾਰਕ ਉਹਦਾ ਨਮਕ ਤੇ 4 ਲੇਨ ਪਾਉ ਕਰ ਰਹੇ ਆ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਕੁਝ ਹੋਰ ਦੀ ਜਾਣ ਨਹੀਂ ਬੜੀ ਦਿਲਕੰਬਾਉ ਔਰ ਬੜੀ ਮੰਦਪਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਛੱਲਣੀ ਪਈ ਸਾਰੇ ਵਾਸੀਆਂ ਨੂੰ ਕਹੂੰਗਾ ਇਕੱਲੇ ਸੱਤ ਪਰਿਵਾਰ ਨਹੀਂ ਕਿਉਂਕਿ ਬੱਚੇ ਸਭ ਦੇ ਸਾਂਝੇ ਹੁੰਦੇ ਆ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਸਕੂਲ ਤੋਂ ਫੜ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਦੀ ਲਗਭਗ ਬੜੀ ਦਰਦਨਾਕ ਮੌਤ ਹੋਈ ਬਾਕੀ ਬੱਚੇ ਜਖਮੀ ਹੋ ਗਏ ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਹੈ। ਜੀ। ਕੁਝ ਇਨਸਾਫ ਦੀ ਮੰਗ ਹੈ। ਦੇਖੋ ਬੱਚਿਆਂ ਤਾਂ ਵਾਪਸ ਲੈ ਆਣੇ ਚਾਹੀਦੇ। ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ। ਉਹਨਾਂ ਦੇ ਹੰਝੂ ਪੂੰਝੀਏ, ਹੌਸਲਾ ਦਈਏ। ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਦੁੱਖਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਸੋ ਮੈਂ ਅੱਜ ਇੱਕ ਦੁੱਖ ਵੰਡਣ ਲਈ ਇੱਥੇ ਪਹੁੰਚਿਆ। ਸਰ ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ ਉਹਦਾ ਵੀ ਮੌਕੇ ਦੀ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਜਾਂ ਬਦਲੀ ਉਹਨਾਂ ਦੀ ਕੀਤੀ ਜਾਊਗੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂ ਕਰਾਤਾ ਉਹ ਕਰਾਤਾ ਉਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌ ਟਿਪਰ ਨੇ ਜਿਹੜੇ ਸਮਾਨੇ ਵੇਚਦੀ ਲੰਘਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚਲਦੇ ਨੇ ওভারਲੋਡਡ ਚਲਦੇ ਨੇ ਉਹਨਾਂ ਨੂੰ ਵੀ ਜਿਹੜਾ ਇਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਨ ਸੀਗਾ ਜਿਹਦੇ ਕੋਲ ਲਰਨਰ ਲਾਇਸੈਂਸ ਸੀ ਜਦਕਿ ਟਿਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਇਹ ਗਲਤੀ ਕੀਤੀ ਜਾਂ ਕਿਵੇਂ ਕੀ ਦਿਨਾਂ ਮਿਲੀ ਪੁੱਗਤਾ ਕੋਈ ਵਕਸ਼ ਨਹੀਂ ਚਲੋ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰ ਕੇ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਇਹ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭੰਨਰ ਸਕੂਲ ਚ ਪੜਾਉਂਦੇ ਸੀ ਪਸਿਆਣੇ ਤੋਂ ਇੱਧਰ ਭੰਨਰ ਭੰਨਰ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਸਾਉਂ ਟਰੈਕਟਰ ਨੇ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀਡ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਤੇ ਉਹਨਾਂ ਦੇ ਲੱਤਾਂ ਚੱਲ ਨੂੰ हट ਗਿਆ ਸੀ ਬਾਅਦ ਦੇ ਵਿੱਚ ਉਹ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਹ ਸੱਟ ਚੋਂ ਉੱਪਰ ਨਾ ਬਹੁਤਾ ਆਉਂਦਾ ਸੋ ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਕਰਤਾ ਫੋਰ ਲੇਨ ਨਹੀਂ ਇਹਨੂੰ ਫੋਰ ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਹੁੰਦੀ ਸੀ ਸੈਭਾ ਨੂੰ ਕਹਤਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਸਕਦਾ ਪਾਤਰਾ ਤੱਕ ਕਰਾ ਜੀ ਤੇ ਪਸਿਆਣੇ ਇਹ ਕੋ ਹਸਪਤਲ ਨਾਲੋਂ ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਅਪਗ੍ਰੇਡ ਹੁੰਦਾ ਸ਼ਾਇਦ ਕੁਝ ਬੱਚਿਆਂ ਨੇ ਜਾਨਾ ਬਚ ਵੀ ਸਕਦਾ ਬਿਲਕੁਲ ਹੈ ਨਾ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਸ ਦੇਣੀਆਂ ਨੇ ਉਹਦੇ ਚੋਂ 7 ਐਂਬੂਲੈਂਸ ਜਿਹੜੀਆਂ ਇਹਨਾਂ 7 ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਨਾਂ ਦੇ ਲਾਗੇ ਨੂੰ ਦੇ ਰਹੇ ਆ ਚਿਲਡਰਨ ਮੈਮੋਰੀਅਲ ਚਿਲਡਰਨ ਮੈਮੋਰੀਅਲ ਐਂਬੂਲੈਂਸ ਨੇ ਤੇ ਤਾਂ ਕਿ ਇੱਕ ਨਾ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਨ ਇਨਕੁਆਇਰੀ ਕਰਾਂਗੇ ਕਰਾਂਗੇ ਸੀ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ ਹੋਰਾਂ ਦੇ ਬੱਚੇ ਪੜ੍ਹਾਈ ਪੱਖੋਂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜ੍ਹਾਈ ਪੱਖੋਂ ਰਹਿ ਜਾਣ ਕਿ ਮੈਂ ਪੜ੍ਹ ਨਹੀਂ ਸਕਿਆ ਮੈਨੂੰ ਜਿਹੜਾ ਬਸ ਨਹੀਂ ਮਿਲਿਓ ਇਸ ਸਮਾਣੀ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15 20 ਬੱਸਾਂ ਤਾਂ ਪੈਸੇ ਵੀ ਮਿਲ ਨਹੀਂ ਗਏ ਪਰ ਜਿਹੜਾ ਟਰਸਟ ਬਣਾਉਣਗੇ ਚਿਲਡਰ ਮੈਮਰੀ ਉਹਦੇ ਵਿੱਚ ਵੀ ਸਰਕਾਰ ਆਪਣੇ ਉਹ ਤਾਂ ਕਈ ਟਾਪੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਟਿੱਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿੱਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਜੋ ਇਹ ਇੱਥੋਂ ਚੱਲਦੇ ਓਵਰਲੋਡਡ ਚੱਲਦੇ ਆ ਮੋਸਟਲੀ ਹੈਨਾ ਤੇ ਮਾਈਨਿੰਗ ਹੋ ਸਕਦਾ ਇਹਨਾਂ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਵੱਡਾ ਨੈਕਸਸ ਹੀ ਫੜਿਆ ਜਾਂਦਾ ਸਕੂਲਾਂ ਨੂੰ ਬੱਸਾਂ ਦੇ ਵਿੱਚ ਥੱਲੇ ਵੀ ਦੇਖਿਆ ਜਾਂਦਾ ਸੀ ਨਹੀਂ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਜੀਆਂ ਘਟਨਾਵਾਂ ਨਾ ਹੋ ਦੇਖੋ 6ਵੀਂ 7ਵੀਂ ਵਾਲੇ ਬੱਚੇ ਕੁਝ ਸੀਗੇ ਜਿਹੜੇ ਹੁਣੇ ਤੋਂ ਬਾਰੇ ਮਾਪਿਆਂ ਨਾਲ ਗੱਲਾਂ ਕਰਨ ਲੱਗੀ ਸੀ ਕਿ ਆਈਐਸ ਕਿਵੇਂ ਬਣਦੇ ਆਈ ਪੈਸੇ ਨਹੀਂ ਇੰਟੈਲੀਜੈਂਟ ਬੱਚੇ ਸੀ ਸੁਪਨੇ ਹਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਮਾਤਮਾ ਨੇ ਕੁਝ ਹੋਰ ਮਨਜ਼ੂਰ ਸੀ ਪਰ ਸਰਕਾਰ ਬਿਲਕੁਲ ਬਿਲਕੁਲ ਪਰਿਵਾਰਾਂ ਦੇ ਨਾਲ ਬੰਦ ਮਜ਼ਦੂਰ ਦੀ ਜਿਹੜੀ ਨੌਕਰੀ ਹੈ ਜੀ ਇਹਨਾਂ ਮਾਰਕਾ ਨਾਲ ਤੋਂ ਲੜਾਈ ਕਾ ਦਾ ਵੀ ਰੋਲ ਰਿਹਾ ਜੀ ਟਿੱਪਰਾਂ ਜਿਹਦਾ ਜੀਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬਖਸ਼ਿਆ ਜਾਊਗਾ ਜੀਨੇ ਜੇ ਕੋਈ ਟਿੱਪਰਾਂ ਵਾਲੇ ਮਾਮਲੇ ਚ ਜਾ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਫਿਰ ਪਰਚਾ ਨਹੀਂ ਕਰਨਾ ਜਾਂ ਐਫਆਈਆਰ ਵੀਕ ਕਰਨੀ ਫਲਾਂ ਤਾਂ ਕੋਈ ਨਹੀਂ ਬਖਸ਼ਾ ਜੀ ਥੈਂਕ ਯੂ ਸਰ ਤੇ ਜਿਹੜੀਆਂ ਕਿਉਂਕਿ ਦੇਖੋ ਐਡੀ ਬਡੀ ਘਟਨਾ ਹੋ ਗਈ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਵਾਹ ਤਾਂ ਉਹ ਲੋਕ ਕੋ ਕਰਨ ਪਰ ਜਦੋਂ ਕਈ ਵਾਰੀ ਕੀ ਹੈ ਕਿ ਜੈਂਟਸ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਇਧਰ ਉਧਰ ਡਾਈਵਟ ਹੋ ਜਾਂਦੀ ਲੇਡੀਜ਼ ਕਰੇ ਮੇਟੇ ਮੇਟੀਆਂ ਕੰਨਮਲ ਦੇਖਦੇ ਇੱਕ ਡਿਪਰੈਸ਼ਨ ਚ ਚਲੇ ਜਾਂਦੇ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਵੇਂ ਜਿਹੜਾ ਟਰਸਟ ਹੈ ਟਰਸਟ ਵੀ ਉਹਦੇ ਵਿੱਚ ਇੱਕ ਉਹਦੀ ਹਿੱਸਾ ਹੈ ਉਹ ਕੰਮ ਕਰਨ ਸਰਕਾਰ ਉਹਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਿਆਂ ਚ ਉਹ ਆਪਣੀ ਆਪਣੀ ਖੁਸ਼ੀ ਦੇਖਣੇ ਪਰਨਾ ਖਤਮ ਕਰ ਰਹੇ ਜੀ ਪਰਵਾਨਾ ਹਾਂ ਜੀ ਪਰਵਾਨਾ ਨੇ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਵਾਨਾ ਦਾ ਉਹਨਾਂ ਨੇ ਮੈਨੂੰ ਕਿਹਾ ਕਿ ਧੰਨਵਾਦ ਖਤਮ ਕਰ ਰਹੇ ਔਰ ਮੈਂ ਨਾਲ ਖੜਾ ਹਾਂ ਔਰ ਸੱਤ ਐਮਬੂਲੈਂਸਸ ਤੇਰਾ ਤੇ ਇੱਕ ਨੂੰ ਮਿਲ ਜਾਣਗੇ ਸਕੂਲ ਆਫ ਐਮਿਨੈਂਸ ਬਣ ਰਿਹਾ ਹੈ ਹਸਤਾਨੂ ਜਿਹੜਾ ਉਹ ਅਪਗ੍ਰੇਡ ਕਰ ਰਹੇ ਹਨ ਨਾਲ ਹੀ ਇੱਕ ਪਾਰਕਾ ਚਿਲਡਰਨ ਮੈਮੋਰੀਅਲ ਪਾਰਕ ਉਹਦਾ ਨਮਕ ਤੇ 4 ਲੇਨ ਪਾਉ ਕਰ ਰਹੇ ਆ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਕੁਝ ਹੋਰ ਦੀ ਜਾਣ ਨਹੀਂ ਬੜੀ ਦਿਲਕੰਬਾਉਂ ਔਰ ਬੜੀ ਮੰਦਪਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਛੱਲਣੀ ਪਈ ਸਾਰੇ ਵਾਸੀਆਂ ਨੂੰ ਕਹੂੰਗਾ ਇਕੱਲੇ 7 ਪਰਿਵਾਰ ਨਹੀਂ ਕਿਉਂਕਿ ਬੱਚੇ ਸਭ ਦੇ ਸਾਂਝੇ ਹੁੰਦੇ ਆ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਸਕੂਲ ਤੋਂ ਫੜ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਦੇ ਵਿੱਚ 7 ਬੱਚਿਆਂ ਦੀ ਉਸੇ ਮੌਕੇ ਦੀ ਲਗਭਗ ਬੜੀ ਦਰਦਨਾਕ ਮੌਤ ਹੋਈ ਬਾਕੀ ਬੱਚੇ ਜ਼ਖਮੀ ਹੋ ਗਏ ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਹੈ ਜੀ ਕੁਝ